ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਾਣੀ ਦੀ। ਪਾਣੀ ਹੁਣ ਕੀ ਨਵੀਂ ਕਹਾਣੀ? ਜੀ ਹਾਂ, ਸੂਬੇ ਦੇ ਵਿੱਚ ਸਾਲ 2027 ਦੀ ਵਿਧਾਨ ਸਭਾ ਚੋਣ ਤੋਂ ਪਹਿਲਾਂ ਮੁੜ ਤੋਂ SYL ਦਾ ਇਹ ਵਿਸ਼ਾ ਉੱਭਰਦਾ ਹੋਇਆ ਨਜ਼ਰ ਆ ਰਿਹਾ ਹੈ। SYL ਨੂੰ ਲੈ ਕੇ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੇਂਦਰੀ ਟ੍ਰਿਬਿਊਨਲ ਟੀਮ ਕੀਰਤਪੁਰ ਸਾਹਿਬ ਪਹੁੰਚੀ। ਸੀਐਮ ਮਾਨ ਤੇ ਨਾਇਬ ਸਿੰਘ ਸੈਣੀ ਦੀ ਸਾਂਝੀ ਵਾਰਤਾ ਤੋਂ ਬਾਅਦ ਪਹਿਲੀ ਵਾਰ ਹੈ ਕਿ ਟੀਮ ਪੰਜਾਬ ਆਈ। ਟੀਮ ਦੇ ਪਹੁੰਚਣ ਤੋਂ ਪਹਿਲਾਂ ਕਿਸਾਨ ਆਗੂ ਇਕੱਠੇ ਹੋ ਗਏ। ਕਿਸਾਨ ਆਗੂਆਂ ਨੇ ਨਾਰਾਜ਼ਗੀ ਪ੍ਰਗਟਾਈ। ਕਿਸਾਨਾਂ ਨੇ ਚੰਡੀਗੜ੍ਹ ਊਨਾ ਰੋਡ ਜਾਮ ਕਰ ਦਿੱਤਾ। ਟੀਮ ਮੁੜਨ ਤੋਂ ਬਾਅਦ ਇਹ ਰੋਡ ਖੋਲ੍ਹਿਆ ਗਿਆ। ਕਿਸਾਨਾਂ ਦੇ ਵਿਰੋਧ ਤੋਂ ਬਾਅਦ ਟੀਮ ਦੇ ਅਧਿਕਾਰੀ ਵਾਪਸ ਮੁੜੇ ਨੇ। ਬੇਰੰਗ ਚਿੱਠੀ ਦੇ ਤਰ੍ਹਾਂ ਪੰਜਾਬ ਦੇ ਪਾਣੀਆਂ ਤੇ ਡਾਕਾ ਨਹੀਂ ਮਾਰਨ ਦਿਆਂਗੇ, ਕਿਸਾਨ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਸੀਐਮ ਭਗਵੰਤ ਮਾਨ ਨੇ ਆਪਣੇ ਆਪ ਨੂੰ ਭਾਈ ਕਨ੍ਹਈਆ ਦੇ ਵਾਰਿਸ ਦੱਸਦਿਆਂ ਮਸਲਾ ਹੱਲ ਕਰਨ ਦਾ ਬਿਆਨ ਦਿੱਤਾ ਸੀ। ਕਿਹਾ ਕਿ ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਿਸ ਹਾਂ, ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ, ਹਰਿਆਣਾ ਤਾਂ ਫਿਰ ਵੀ ਸਾਡਾ ਭਰਾ ਹੈ। ਮੁੱਖ ਮੰਤਰੀ ਮਾਨ ਦੀ ਇਹ ਪ੍ਰਤੀਕਿਰਿਆ ਸੀ। ਤੁਹਾਨੂੰ ਯਾਦ ਹੋਏਗਾ ਜਦੋਂ ਇਹ ਬੈਠਕ ਹੋਈ ਸੀ, ਕੇਂਦਰੀ ਜਲ ਸ਼ਕਤੀ ਮੰਤਰੀ ਵੀ ਇਸ ਬੈਠਕ ਦਾ ਹਿੱਸਾ ਸਨ, ਹਰਿਆਣਾ ਦੇ ਮੁੱਖ ਮੰਤਰੀ ਵੀ ਸਨ, ਪੰਜਾਬ ਦੇ ਮੁੱਖ ਮੰਤਰੀ ਵੀ ਸਨ, ਆਲਾ ਅਧਿਕਾਰੀ ਵੀ ਸਨ ਇਸ ਬੈਠਕ ਦੇ ਵਿੱਚ। ਤੇ ਮੁੱਖ ਮੰਤਰੀ ਮਾਨ ਨੇ ਪ੍ਰਤੀਕਿਰਿਆ ਦਿੱਤੀ, ਭਾਈ ਕਨ੍ਹਈਆ ਦੀ ਉਦਾਹਰਣ ਦਿੱਤੀ ਤੇ ਉਸ ਤੋਂ ਬਾਅਦ ਟੀਮ ਪੰਜਾਬ ਆ ਗਈ, ਕੇਂਦਰੀ ਟ੍ਰਿਬਿਊਨਲ ਦੀ ਟੀਮ। ਪਰ ਇੱਥੇ aam aadmi party ਦੇ ਨੁਮਾਇੰਦੇ ਨਹੀਂ ਇਕੱਠੇ ਹੋਏ। ਪਾਣੀ ਦੇ ਇਸ ਮਸਲੇ ਨੂੰ ਵਿਰੋਧ ਨੂੰ ਲੈ ਕੇ ਇੱਥੇ ਇਕੱਠੇ ਹੋਏ ਨੇ ਪੰਜਾਬ ਦੇ ਕਿਸਾਨ। ਸ੍ਰੀ ਅਨੰਦਪੁਰ ਸਾਹਿਬ ਦੇ ਕੀਰਤਪੁਰ ਸਾਹਿਬ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਪਾਣੀ ਦੇ ਉੱਤੇ ਮੁੜ ਤੋਂ ਸਿਆਸਤ ਸ਼ੁਰੂ ਹੋ ਚੁੱਕੀ ਹੈ। ਕਿਸਾਨਾਂ ਨੇ ਵਿਰੋਧ ਕੀਤਾ, ਕੇਂਦਰੀ ਟੀਮ ਨੂੰ ਵਾਪਸ ਪਰਤਣਾ ਪਿਆ। ਤਾਂ ਦਿੱਲੀ ਤੋਂ ਪਹੁੰਚੀ ਸੀ ਟੀਮ, ਹੁਣ ਕਿਹੜੀ ਨਵੀਂ ਲੈ ਕੇ ਆਈ ਹੈ ਸਕੀਮ, ਇਹ ਬਹੁਤ ਵੱਡਾ ਸਵਾਲ ਹੈ। ਪਾਣੀਆਂ ਦਾ ਮੁੱਦਾ ਪੰਜਾਬ 'ਚ ਮੁੜ ਤੋਂ ਗਰਮਾਇਆ ਹੋਇਆ ਨਜ਼ਰ ਆ ਰਿਹਾ। ਐਕਸਕਲੂਸਿਵ ਤਸਵੀਰਾਂ PTC news ਦੇ ਉੱਤੇ ਤੁਸੀਂ ਵੇਖ ਪਾ ਰਹੇ ਹੋ। ਕੇਂਦਰੀ ਟ੍ਰਿਬਿਊਨਲ ਦੀ ਟੀਮ ਪੰਜਾਬ ਆਈ, ਪਾਣੀਆਂ ਦੇ ਮਸਲੇ ਨੂੰ ਲੈ ਕੇ ਗੱਲਬਾਤ ਹੋਣੀ ਸੀ, ਪਰ ਉਸ ਤੋਂ ਪਹਿਲਾਂ ਕਿਸਾਨਾਂ ਨੇ ਨਾਰਾਜ਼ਗੀ ਪ੍ਰਗਟਾ ਦਿੱਤੀ, ਵਿਰੋਧ ਇਸ ਟੀਮ ਦਾ ਕੀਤਾ ਤੇ ਉਸ ਤੋਂ ਬਾਅਦ ਵਾਪਸ ਪਰਤਣਾ ਪਿਆ ਇਸ ਟੀਮ ਨੂੰ। ਕਿਸਾਨਾਂ ਨੇ ਰੋਡ ਜਾਮ ਕਰ ਦਿੱਤਾ, ਨਾਰਾਜ਼ਗੀ ਪ੍ਰਗਟਾਈ, ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਨਹੀਂ ਮਾਰਨ ਦਿਆਂਗੇ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਈ ਕਨ੍ਹਈਆ ਦੇ ਵਾਰਿਸ ਹੋਣ ਦਾ ਦਾਅਵਾ ਕਰਦਿਆਂ ਮਸਲਾ ਹੱਲ ਕਰਨ ਦਾ ਬਿਆਨ ਦਿੱਤਾ ਸੀ। ਹਾਲਾਂਕਿ ਇਸ ਦੇ ਉੱਤੇ ਬਹੁਤ ਸਿਆਸੀ ਬਿਆਨਬਾਜ਼ੀਆਂ ਵੀ ਹੋਈਆਂ, ਮੁੱਖ ਮੰਤਰੀ ਨੂੰ ਵਿਰੋਧੀ ਧਿਰਾਂ ਘੇਰਦੀਆਂ ਹੋਈਆਂ ਨਜ਼ਰ ਵੀ ਆਈਆਂ, ਪਰ ਜਿਵੇਂ ਮੁੱਖ ਮੰਤਰੀ ਦੇ ਇਹ ਨਰਮ ਤੇਵਰ ਵੇਖਣ ਨੂੰ ਮਿਲੇ ਇਸ ਬੈਠਕ ਤੋਂ ਬਾਅਦ, ਤੇ ਉਸ ਤੋਂ ਬਾਅਦ ਇਹ ਕੇਂਦਰੀ ਟੀਮ ਪੰਜਾਬ ਆਈ, ਪਰ ਇੱਥੇ ਕਿਸਾਨਾਂ ਨੇ ਪਹਿਲਾਂ ਹੀ ਮੋਰਚਾ ਖੋਲ੍ਹ ਦਿੱਤਾ, ਟੀਮ ਨੂੰ ਅੱਗੇ ਨਹੀਂ ਜਾਣ ਦਿੱਤਾ, ਵਾਪਸ ਪਰਤਣਾ ਪਿਆ ਹੈ ਕੇਂਦਰੀ ਟ੍ਰਿਬਿਊਨਲ ਦੀ ਟੀਮ ਨੂੰ। ਪਾਣੀਆਂ ਦੇ ਮਸਲੇ ਦੇ ਉੱਤੇ ਪੰਜਾਬ 'ਚ ਸਿਆਸਤ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ, ਪਰ ਇਸ ਵਾਰ ਕਿਸਾਨ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਪੰਜਾਬ ਦੇ ਪਾਣੀਆਂ ਤੇ ਡਾਕਾ ਨਹੀਂ ਮਾਰਨ ਦਿਆਂਗੇ।
ਜਿੱਦਾਂ ਸੀਗਾ ਜੀ, ਸਾਨੂੰ ਕੁਝ ਇਨਪੁਟ ਸੀਗੇ ਕਿ ਜਿਹੜੇ ਹੈਗੇ ਆ ਕੁਝ ਫਾਰਮਰ ਯੂਨੀਅਨਸ, ਕਿਉਂਕਿ ਇਹਨਾਂ ਵਾਸਤੇ ਮੋਟਿਵ ਇਸ਼ੂ ਹੈਗਾ ਪੰਜਾਬ ਲਈ ਇਹ, ਤੇ ਕੁਝ ਉੱਥੇ ਪ੍ਰੋਟੈਸਟ ਹੋ ਸਕਦੀ ਹੈ। ਅਸੀਂ ਉੱਥੇ ਬੰਦੋਬਸਤ ਕੀਤੇ ਸੀਗੇ, ਬਟ ਕਿਸੇ ਕਾਰਨਵਸ਼ ਇਹਨਾਂ ਨੇ ਆਪਣੀ ਜਿਹੜੀ ਪ੍ਰੋਟੈਸਟ ਸਾਈਟ ਹੈ ਉਹ ਚੇਂਜ ਕਰਕੇ ਆਪਣਾ ਜਿਹੜਾ ਨੈਸ਼ਨਲ ਹਾਈਵੇ ਹੈਗਾ ਉੱਥੇ ਉਹ ਜਾਮ ਕਰ ਦਿੱਤਾ ਸੀਗਾ, ਜਿਹਦੇ ਕਰਕੇ ਕਾਫੀ ਵੱਡਾ ਟ੍ਰੈਫਿਕ ਜਾਮ ਹੋ ਗਿਆ ਸੀਗਾ ਜਦੋਂ ਟ੍ਰਿਬਿਊਨਲ ਨੇ ਪਹੁੰਚਣਾ ਸੀਗਾ। ਇਸ ਕਰਕੇ ਫਿਰ ਅੱਜ ਦੀ ਜਿਹੜੀ ਹੈਗੀ ਹੈ ਟ੍ਰਿਬਿਊਨਲ ਦੀ ਵਿਜ਼ਿਟ ਹੈਗੀ ਉਹ ਡੈਫਰ ਹੋ ਗਈ ਹੈ, ਪੋਸਟਪੋਨ ਹੋ ਗਈ।
ਅੱਜ ਜਿਹੜਾ ਇੱਧਰ ਵਿਜ਼ਿਟ ਕਿਸੇ ਕਾਰਨਵਸ਼ ਉਧਰ ਨਹੀਂ ਜਾ ਪਾਏ, ਤਾਂ ਇੱਧਰ ਸਾਡਾ ਇਸ ਬਾਰੇ ਕੋਈ ਡਿਸਕਸ਼ਨ ਨਹੀਂ ਹੋਇਆ। ਉਹਨਾਂ ਦਾ ਮੇਨ ਇਹ ਰੀਜ਼ਨ ਸੀਗਾ, ਉਹਨਾਂ ਨੇ ਸਾਈਟ ਵਿਜ਼ਿਟ ਕਰਨੀ ਸੀਗੀ, ਲੇਕਿਨ ਉਹ ਸਾਈਟ ਵਿਜ਼ਿਟ ਨਹੀਂ ਕਰ ਪਾਏ। ਤੋ ਹੁਣ ਉਹਨਾਂ ਨੇ ਨੈਕਸਟ ਟਾਈਮ ਜਦੋਂ ਵੀ ਉਹਨਾਂ ਦੇ ਕੋਲ ਟਾਈਮ ਅਵੇਲੇਬਲ ਹੋਗਾ, ਉਸ ਵੇਲੇ ਸਾਈਟ ਇਧਰ ਹੀ ਵਿਜ਼ਿਟ ਕਰਨਗੇ।
ਸਰ, ਹੈ ਕੌਣ ਕੌਣ ਸੀ ਇਹਦੇ ਵਿੱਚ ਸ਼ਾਮਲ?
ਇਹਦੇ ਫਾਰਮਰ ਜੱਜਸ ਸੀਗੇ, ਜਿੱਦਾਂ ਸੁਪਰੀਮ ਕੋਰਟ ਦੇ ਆਪਣੇ ਜੱਜ ਹੈ ਮਿਸਟਰ ਸਰਨ ਹੈ, ਉਹ ਸਰ ਸੀਗੇ, ਔਰ ਵੀ ਬਾਕੀ ਦੋ ਜੱਜਸ ਹੈ, ਉਹ ਵੀ ਸੁਪਰੀਮ ਕੋਰਟ ਦੇ ਜੱਜ ਹੈ, ਉਹ ਸੀਗੇ, ਰਜਿਸਟਰਾਰ ਸੀਗੇ। ਇਹ ਪੂਰਾ ਇੱਕ ਟ੍ਰਿਬਿਊਨਲ ਬਣਾ ਹੁਆ ਹੈ ਰਾਵੀ ਬਿਆਸ ਦਾ, ਤਾਂ ਉਹਦੇ ਸਾਰੇ ਮੈਂਬਰ ਸੀਗੇ।
ਰਾਵੀ ਬਿਆਸ ਜਲ ਟ੍ਰਿਬਿਊਨਲ ਦਾ ਇੱਕ ਡੈਲੀਗੇਟ ਜਿਹੜਾ ਅੱਜ ਰੋਪੜ ਦੇ ਵਿੱਚ ਪੁੱਜਾ। ਇਸ ਡੈਲੀਗੇਟ ਵੱਲੋਂ ਕੀਰਤਪੁਰ ਸਾਹਿਬ ਨਜ਼ਦੀਕ ਲੋਹੰਡ ਖੱਡ ਦਾ ਜਿਹੜਾ ਦੌਰਾ ਜਿਹੜਾ ਉਹ ਕੀਤਾ ਜਾਣਾ ਸੀ, ਪਰ ਉੱਥੇ ਕਿਸਾਨਾਂ ਦੇ ਵਿਰੋਧ ਦੇ ਚਲਦਿਆਂ ਇਸ ਡੈਲੀਗੇਸ਼ਨ ਨੂੰ ਵਾਪਸ ਮੁੜਨਾ ਪਿਆ, ਕਿਉਂਕਿ ਕਿਸਾਨਾਂ ਦੇ ਵੱਲੋਂ ਕੌਮੀ ਮਾਰਗ ਦੇ ਉੱਤੇ ਧਰਨਾ ਲਗਾ ਦਿੱਤਾ ਗਿਆ, ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚਲਦਿਆਂ ਇਹ ਡੈਲੀਗੇਸ਼ਨ ਨੂੰ ਜਿਹੜਾ ਵਾਪਸ ਜਿਹੜਾ ਮੁੜਨਾ ਪਿਆ। ਜਿਸ ਤੋਂ ਬਾਅਦ ਇਹ ਡੈਲੀਗੇਸ਼ਨ ਰੋਪੜ ਦੇ ਨਹਿਰੀ ਵਿਸ਼ਰਾਮ ਘਰ ਦੇ ਵਿੱਚ ਪਹੁੰਚਿਆ, ਜਿੱਥੇ ਉੱਚ ਪੱਧਰੀ ਇੱਕ ਜਿਹੜੀ ਮੀਟਿੰਗ ਹੈ ਇਸ ਡੈਲੀਗੇਸ਼ਨ ਦੇ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਦੇ ਕਈ ਸੀਨੀਅਰ IAS ਅਧਿਕਾਰੀ, ਜਿਨ੍ਹਾਂ ਦੇ ਵਿੱਚ ਕ੍ਰਿਸ਼ਨ ਕੁਮਾਰ ਸਮੇਤ ਹੋਰ ਕਈ ਅਧਿਕਾਰੀ ਸ਼ਾਮਲ ਸਨ, ਤਾਂ ਉਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਕਈ ਅਧਿਕਾਰੀ ਤੇ ਇਸ ਡੈਲੀਗੇਸ਼ਨ ਦੇ ਜਿਹੜੇ ਸੀਨੀਅਰ ਮੈਂਬਰ ਸਨ, ਉਹਨਾਂ ਦੇ ਇਸ ਨਹਿਰੀ ਵਿਸ਼ਰਾਮ ਘਰ ਦੇ ਵਿੱਚ ਇੱਕ ਮੀਟਿੰਗ ਜਿਹੜੀ ਆ ਉੱਚ ਪੱਧਰੀ ਕੀਤੀ ਗਈ। ਰੋਪੜ ਦਾ ਜ਼ਿਲ੍ਹਾ ਪ੍ਰਸ਼ਾਸਨ ਵੀ, ਰੋਪੜ ਦੇ DC ਅਤੇ SSP ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ ਅਤੇ ਇਸ ਦੌਰਾਨ ਕਈ ਮੁੱਦਿਆਂ ਦੇ ਉੱਤੇ ਇਹਨਾਂ ਦੇ ਵੱਲੋਂ ਜਿਹੜੀ ਹੈ ਉਹ ਚਰਚਾ ਕੀਤੀ ਗਈ। ਭਾਵੇਂ ਕਿ ਇਹ ਜਿਹੜੀ ਚਰਚਾ ਜਿਹੜੀ ਹੋਈ ਹੈ ਉਹ ਬਾਹਰ ਤਾਂ ਨਹੀਂ ਆ ਸਕੀ ਵੀ ਕਿਹੜੀ ਕਿਹੜੀ ਗੱਲ ਦੇ ਉੱਤੇ ਜਿਹੜੀ ਹੈ ਉਹ ਚਰਚਾ ਹੋਈ ਹੈ, ਪਰ ਇੰਨਾ ਜ਼ਰੂਰ ਹੈ ਵੀ ਲੰਮਾ ਸਮਾਂ ਇਹ ਡੈਲੀਗੇਸ਼ਨ ਨੇ ਜਿਹੜਾ ਇੱਥੇ ਬੈਠ ਕੇ ਮੀਟਿੰਗ ਕੀਤੀ ਹੈ ਤੇ ਮੀਟਿੰਗ ਤੋਂ ਬਾਅਦ ਰੋਪੜ ਦੇ ਨਜ਼ਦੀਕ ਮਹਾਰਾਜਾ ਰਣਜੀਤ ਸਿੰਘ ਬਾਗ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਅੰਗਰੇਜ਼ ਸਰਕਾਰ ਦੇ ਨਾਲ ਸੰਧੀ ਵਾਲੇ ਸਥਾਨ ਦੇ ਉੱਤੇ ਵੀ ਇਸ ਡੈਲੀਗੇਸ਼ਨ ਦੇ ਵੱਲੋਂ ਇੱਕ ਦੌਰਾ ਕੀਤਾ ਗਿਆ ਤੇ ਉੱਥੋਂ ਦੇ ਇਤਿਹਾਸ ਦੀ ਜਾਣਕਾਰੀ ਲਈ ਗਈ। ਤਾਂ ਉਸ ਤੋਂ ਬਾਅਦ ਫਿਰ ਤੋਂ ਜਿਹੜਾ ਨਹਿਰੀ ਵਿਸ਼ਰਾਮ ਘਰ ਦੇ ਵਿੱਚ ਇਹ ਡੈਲੀਗੇਸ਼ਨ ਜਿਹੜਾ ਉਹ ਪਹੁੰਚਦਾ ਹੈਗਾ। ਭਾਵੇਂ ਕਿ ਇਸ ਡੈਲੀਗੇਸ਼ਨ ਦੇ ਵਿੱਚ ਸ਼ਾਮਲ ਜਿਹੜੇ ਕ੍ਰਿਸ਼ਨ ਕੁਮਾਰ ਸੀਨੀਅਰ IAS ਅਧਿਕਾਰੀ ਸਨ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ। ਤਾਂ ਰੋਪੜ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੇ ਇਹ ਗੱਲ ਜ਼ਰੂਰ ਜਿਹੜੀ ਦੱਸੀ ਹੈ ਵੀ ਇਸ ਡੈਲੀਗੇਸ਼ਨ ਦਾ ਦੌਰਾ ਜਿਹੜਾ ਅੱਜ ਵਾਲਾ ਉਹ ਰੱਦ ਹੋ ਗਿਆ ਤੇ ਅਗਲਾ ਜਿਹੜਾ ਦੌਰਾ ਇਸ ਡੈਲੀਗੇਸ਼ਨ ਵੱਲੋਂ ਉਹ ਕੀਤਾ ਜਾਵੇਗਾ, ਜਿਸ ਦੀ ਜਾਣਕਾਰੀ ਤਾਂ ਅਜੇ ਨਹੀਂ ਦਿੱਤੀ ਗਈ, ਪਰ ਦੁਬਾਰਾ ਇਸ ਡੈਲੀਗੇਸ਼ਨ ਵੱਲੋਂ ਇੱਕ ਜਿਹੜਾ ਦੌਰਾ ਉਹ ਕੀਤਾ ਜਾਣਾ ਹੈਗਾ। ਉਹ ਕਦੋਂ ਕੀਤਾ ਜਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.
ਤਾਂ SYL ਦਾ ਇਹ ਮਸਲਾ ਜਿਸ ਨੂੰ ਲੈ ਕੇ ਕੇਂਦਰੀ ਟ੍ਰਿਬਿਊਨਲ ਦੀ ਟੀਮ ਪੰਜਾਬ ਆਈ, ਪਰ ਕਿਸਾਨਾਂ ਨੇ ਇੱਥੇ ਨਾਰਾਜ਼ਗੀ ਵਿਖਾਈ ਤੇ ਵਾਪਸ ਪਰਤਣਾ ਪਿਆ ਇਸ ਕੇਂਦਰੀ ਟੀਮ। ਤਾਂ ਕੇਂਦਰੀ ਟ੍ਰਿਬਿਊਨਲ ਦੀ ਟੀਮ ਜਿਹੜੀ ਹੈ ਉਹ ਕੀਰਤਪੁਰ ਸਾਹਿਬ ਪਹੁੰਚੀ ਸੀ। ਸੀਐਮ ਮਾਨ ਤੇ ਨਾਇਬ ਸੈਣੀ ਦੀ ਸਾਂਝੀ ਵਾਰਤਾ ਤੋਂ ਬਾਅਦ ਪਹਿਲੀ ਵਾਰ ਇਹ ਟੀਮ ਪੰਜਾਬ ਆਈ। ਟੀਮ ਦੇ ਪਹੁੰਚਣ ਤੋਂ ਪਹਿਲਾਂ ਕਿਸਾਨ ਆਗੂ ਇਕੱਠੇ ਹੋ ਗਏ। ਕਿਸਾਨਾਂ ਨੇ ਚੰਡੀਗੜ੍ਹ ਊਨਾ ਰੋਡ ਜਾਮ ਕਰ ਦਿੱਤਾ ਤੇ ਟੀਮ ਦੇ ਮੁੜਨ ਤੋਂ ਬਾਅਦ ਇਸ ਰੋਡ ਨੂੰ ਖੋਲ੍ਹਿਆ ਗਿਆ।
ਅਸੀਂ ਜਿਸ ਥਾਂ ਤੇ ਬੈਠੇ ਆ, ਇੱਥੋਂ 2 ਕਿਲੋਮੀਟਰ ਤੋਂ SYL ਜਿਹੜੀ ਨਿਕਲਦੀ ਆ, ਸਾਡੇ ਇਸ ਇਲਾਕੇ ਨੂੰ ਪਾਣੀ ਦਾ ਕੋਈ ਪ੍ਰਬੰਧ ਨਹੀਂ, ਸਾਡੇ ਖੇਤਾਂ ਨੂੰ ਪਾਣੀ ਨਹੀਂ ਲੱਗ ਰਿਹਾ। ਸਾਡੇ ਨਾਲ ਥੱਲੇ ਸਤਲੁਜ ਦਰਿਆ ਏ, ਉਹਦਾ ਪਾਣੀ ਸਾਡੇ ਖੇਤਾਂ ਨੂੰ ਨਹੀਂ ਲੱਗਦਾ। SYL ਨਹਿਰ ਜਿੱਥੇ ਤੱਕ ਚੱਲਦੀ, ਉਹਦਾ ਪਾਣੀ ਨਹੀਂ ਲੱਗਦਾ। ਜਿਹੜੀ ਪਹਿਲਾਂ ਭਾਖੜਾ ਬਿਆਸ ਬੋਰਡ ਦੀ ਨਹਿਰ ਚੱਲਦੀ, ਉਹਦਾ ਪਾਣੀ ਸਾਡੇ ਖੇਤਾਂ ਨੂੰ ਨਹੀਂ ਲੱਗਦਾ। ਪਾਣੀ ਤੇ ਹੱਕ ਪੰਜਾਬ ਦਾ ਏ। ਪੰਜਾਬ ਤੋਂ ਵਾਧੂ ਪਾਣੀ, ਸਾਡੀਆਂ ਫਸਲਾਂ ਤੋਂ ਵਾਧੂ ਪਾਣੀ ਹੋਊਗਾ ਤਾਂ ਉਹ ਕਿਸੇ ਹੋਰ ਸਟੇਟ ਨੂੰ ਦਿੱਤਾ ਜਾ ਸਕਦਾ, ਜਿਹੜਾ ਕਿ ਪਹਿਲਾਂ ਹੀ ਹਰਿਆਣੇ ਨੂੰ ਪਾਣੀ ਜਾ ਰਿਹਾ। ਅੱਜ ਇੱਕ ਇਹ ਟੇਢੇ ਤਰੀਕੇ ਦੇ ਨਾਲ ਪਾਣੀ ਦੀ ਪੈਮਾਇਸ਼ ਕਰਕੇ ਨਵੇਂ ਕੋਈ ਆਰਡਰ ਬਣਾਉਣ ਦੀ ਤਕਰੀਰ ਚੱਲ ਰਹੀ ਹੈ ਕਿ ਪਾਣੀ ਨੂੰ ਧੱਕੇ ਨਾਲ ਪੰਜਾਬ ਤੋਂ ਖੋਹਿਆ ਜਾਵੇ। ਅਸੀਂ ਇਹ ਪਾਣੀ ਨੂੰ ਬਿਲਕੁਲ ਵੀ ਨਹੀਂ ਜਾਣ ਦੇਵਾਂਗੇ।
ਸਾਨੂੰ ਪਤਾ ਚੱਲਿਆ ਵੀ ਟ੍ਰਿਬਿਊਨਲ ਵਾਲੇ ਆ ਰਹੇ ਆ ਔਰ ਪਾਣੀਆਂ ਦੇ ਮੁੱਦੇ ਦੇ ਉੱਤੇ ਇੱਕ ਟ੍ਰਿਬਿਊਨਲ ਜਿਹੜਾ ਇਹਨਾਂ ਵੱਲੋਂ ਆ, ਉਹਦੇ ਸਾਬਕਾ ਜੱਜ ਆ ਰਹੇ ਆ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਵੇਖਦੇ ਹੋਏ, ਜਦੋਂ ਮੈਂ ਵੇਖਿਆ ਵੀ ਏਡੇ ਕਿਸਾਨ ਇੱਥੇ ਖੜੇ ਆ, ਮੈਂ ਪੁੱਛਿਆ ਕੀ ਗੱਲ ਆ ਤੇ ਕਹਿੰਦੇ ਅਸੀਂ ਇਸ ਕਰ ਰਹੇ ਆ। ਸੋ ਅਸੀਂ ਐਜ਼ ਸਮਰਥਕ ਦੇ ਤੌਰ ਤੇ ਬੈਠੇ ਆ। ਅੱਜ ਇਹਨਾਂ ਦੇ ਮਗਰ ਲੱਗ ਕੇ ਅਸੀਂ ਆਪਣਾ ਜੋ ਫਰਜ਼ ਆ ਅਸੀਂ ਉਹ ਅਦਾ ਕਰ ਰਹੇ ਆ। ਜੋ ਜਿਵੇਂ ਇਹ ਸਾਰੇ ਬੈਠੇ ਆ, ਉਵੇਂ ਹੀ ਅਸੀਂ ਇੱਥੇ ਨਾਲ ਇਹਨਾਂ ਦੇ ਬੈਠੇ ਆ, ਇਹਨਾਂ ਨੂੰ ਹੌਸਲਾ ਦੇ ਰਹੇ ਆ।
ਤੇ SYL ਦੇ ਮਸਲੇ ਦੇ ਉੱਤੇ ਬੈਠਕ ਪੰਜਾਬ ਦੇ ਮੁੱਖ ਮੰਤਰੀ ਤੇ ਹਰਿਆਣਾ ਦੇ ਮੁੱਖ ਮੰਤਰੀ ਤੇ ਇਸ ਤੋਂ ਇਲਾਵਾ ਜਲ ਸ਼ਕਤੀ ਮੰਤਰੀ, ਕੇਂਦਰੀ ਜਲ ਸ਼ਕਤੀ ਮੰਤਰੀ, ਉਹਨਾਂ ਦੇ ਵਿਚਾਲੇ ਬੈਠਕ ਹੋਈ। ਇਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਦੀ ਕੀ ਪ੍ਰਤੀਕਿਰਿਆ ਰਹੀ ਹੈ, ਖਾਸ ਤੌਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕੁਝ ਕਿਹਾ ਹੈ, ਤਾਂ ਹਰਿਆਣਾ ਦੇ ਮੁੱਖ ਮੰਤਰੀ ਦੀ ਪ੍ਰਤੀਕਿਰਿਆ ਸਭ ਤੋਂ ਪਹਿਲਾਂ ਸੁਣਾ ਦਿੰਦੇ ਹਾਂ।
कन्हैया जी के वारिस हैं, जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है ना, हरियाणा दुश्मन तो नहीं है ना हमारा। हम भाई कन्हैया जी के वारिस हैं, जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है ना, हरियाणा दुश्मन तो नहीं है ना हमारा। हम भाई कन्हैया जी के वारिस हैं, जिन्होंने युद्ध में दुश्मनों को भी पानी पिलाया था। हरियाणा दुश्मन थोड़ी है हमारा, ये तो भाई है ना, हरियाणा दुश्मन तो नहीं है ना हमारा।
ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਇਹ ਪ੍ਰਤੀਕਿਰਿਆ ਤੁਸੀਂ ਸੁਣੀ, ਜਦੋਂ ਬੈਠਕ ਹੋਈ ਸੀ ਉਸ ਵਕਤ ਦੀ ਇਹ ਪ੍ਰਤੀਕਿਰਿਆ ਪੰਜਾਬ ਦੇ ਮੁੱਖ ਮੰਤਰੀ ਦੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਬੈਠਕ ਤੋਂ ਬਾਅਦ ਜਦੋਂ ਪ੍ਰਤੀਕਿਰਿਆ ਸਾਂਝੀ ਕੀਤੀ ਤਾਂ ਉਹਨਾਂ ਨੇ ਇੰਡਸ ਟ੍ਰੀਟੀ ਦਾ ਜ਼ਿਕਰ ਕੀਤਾ, ਜਿਹਲਮ ਦੇ ਪਾਣੀ ਦਾ ਜ਼ਿਕਰ ਕੀਤਾ ਕਿ ਉਹ ਤਾਂ ਨਹੀਂ ਆ ਸਕਦਾ, ਚਨਾਬ ਤੇ ਰਾਵੀ ਦਾ ਪਾਣੀ ਉੱਤੋਂ ਆ ਸਕਦਾ ਹੈ। ਤੇ ਉਹਨਾਂ ਨੇ ਕਿਹਾ ਕਿ ਚੈਨਲ ਪੰਜਾਬ ਹੈ ਤਾਂ ਅਜਿਹੇ 'ਚ ਪੰਜਾਬ ਨੂੰ ਪਾਣੀ ਅੱਗੇ ਕਰਨ ਦੇ ਵਿੱਚ ਕੀ ਦਿੱਕਤ? ਇਹ ਪ੍ਰਤੀਕਿਰਿਆ ਪੰਜਾਬ ਦੇ ਮੁੱਖ ਮੰਤਰੀ ਦੀ ਸੀ ਤੇ ਇਹ ਵੀ ਦਾਅਵਾ ਉਹਨਾਂ ਨੇ ਕੀਤਾ ਕਿ ਭਾਈ ਕਨ੍ਹਈਆ ਦੇ ਅਸੀਂ ਵਾਰਿਸ ਹਾਂ, ਜਿਨ੍ਹਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ, ਤੇ ਅਜਿਹੇ 'ਚ ਹਰਿਆਣਾ ਸਾਡਾ ਭਰਾ ਏ, ਤਾਂ ਹਰਿਆਣਾ ਨੂੰ ਪਾਣੀ ਦੇਣ ਦੇ ਵਿੱਚ ਕੀ ਦਿੱਕਤ? ਤਾਂ ਪਾਣੀ ਦੀ ਸ਼ਮਤਾ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਕਿ ਕਿੰਨੀ ਸਮਰੱਥਾ ਪਾਣੀ ਚਾਹੀਦਾ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਬੇਹੱਦ ਜ਼ਿਆਦਾ ਨਰਮ ਸੁਰ ਰੱਖਦੇ ਹੋਏ ਨਜ਼ਰ ਆਏ ਸਨ। ਇਸ ਬੈਠਕ ਤੋਂ ਬਾਅਦ ਭਾਈ ਕਨ੍ਹਈਆ ਦੇ ਵਾਰਿਸ ਹੋਣ ਦਾ ਦਾਅਵਾ ਕਰਦਿਆਂ ਉਹਨਾਂ ਕਿਹਾ ਕਿ ਸਾਨੂੰ ਪਾਣੀ ਦੇਣ ਦੇ ਵਿੱਚ ਕੀ ਦਿੱਕਤ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਸਾਂਝ ਪਾਉਣਗੇ ਮੇਰੇ ਸਹਿਯੋਗੀ ਰਵਿੰਦਰ ਮੀਤ। ਤਾਂ ਰਵਿੰਦਰ, ਪੰਜਾਬ ਦੇ ਮੁੱਖ ਮੰਤਰੀ ਦੀ ਪ੍ਰਤੀਕਿਰਿਆ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਪੰਜਾਬ ਦੇ ਮੁੱਖ ਮੰਤਰੀ ਨੇ ਇੰਡਸ ਟ੍ਰੀਟੀ ਦਾ ਜ਼ਿਕਰ ਕੀਤਾ, ਭਾਈ ਕਨ੍ਹਈਆ ਦੇ ਵਾਰਿਸ ਹੋਣ ਦਾ ਜ਼ਿਕਰ ਕੀਤਾ, ਸੁਰ ਬੜੇ ਨਰਮ ਸਨ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਤਾਂ ਇਹੀ ਗੱਲ ਬਾਰ-ਬਾਰ ਕਹਿੰਦੇ ਨਜ਼ਰ ਆਏ ਕਿ ਇੱਕ ਬੂੰਦ ਪਾਣੀ ਦੀ ਨਹੀਂ ਦੇਵਾਂਗੇ, ਪਰ ਅਜੇ ਇਸ ਮੀਟਿੰਗ ਦੇ ਵਿੱਚ ਅਜਿਹਾ ਕੀ ਹੋਇਆ? ਬੈਠਕ ਦੇ ਵਿੱਚ ਸੁਰ ਨਰਮ ਸਨ, ਪਰ ਅੱਜ ਤੱਕ ਕੇਂਦਰੀ ਟ੍ਰਿਬਿਊਨਲ ਦੀ ਟੀਮ ਪੰਜਾਬ ਆ ਗਈ, ਕਿਸਾਨਾਂ ਨੇ ਵਿਰੋਧ ਕੀਤਾ।
ਬਿਲਕੁਲ, ਦੇਖੋ, ਪੰਜਾਬ ਸਰਕਾਰ ਵੱਲੋਂ ਜਿਹੜੀ ਮੀਟਿੰਗ ਪਿਛਲੇ ਦਿਨਾਂ ਦੇ ਵਿੱਚ ਹਰਿਆਣਾ ਸਰਕਾਰ ਨਾਲ ਕੀਤੀ ਗਈ ਸੀ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਹਰਿਆਣਾ ਦੇ ਮੁੱਖ ਮੰਤਰੀ ਦੀ ਜੋ ਮੀਟਿੰਗ ਹੋਈ ਸੀ, ਉਹਦੇ ਵਿੱਚੋਂ ਕੁਝ ਪੋਜ਼ਿਟਿਵ ਸਾਈਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੇ ਸੀਗੇ ਤੇ ਇੱਕ ਉਦਾਹਰਨ ਵੀ ਦਿੱਤੀ ਸੀਗੀ ਭਾਈ ਕਨਈਆ ਜੀ ਦੇ ਵਾਰਸ ਹੋਣ ਦੀ, ਜਿਹਦੇ ਤੋਂ ਇੱਕ ਇੰਡੀਕੇਸ਼ਨ, ਇੱਕ ਅੰਦਾਜ਼ੇ ਲਗਾਏ ਜਾ ਰਹੇ ਸੀ ਜਾਂ ਆਪੋਜੀਸ਼ਨ ਨੇ ਸਵਾਲ ਚੱਕੇ ਸੀਗੇ ਕਿ ਪੰਜਾਬ ਸਰਕਾਰ ਹਰਿਆਣਾ ਨੂੰ ਪਾਣੀ ਦੇਣ ਜਾ ਰਹੀ ਆ। ਮਾਮਲਾ ਬੇਹੱਦ ਸੈਂਸਿਟਿਵ ਹੈਗਾ, 4.5 ਦਹਾਕੇ ਪੁਰਾਣਾ ਇਹ ਮਾਮਲਾ ਹੈਗਾ ਤੇ ਹੁਣ ਇਹ ਜਿਹੜੇ ਮਾਮਲੇ ਦੇ ਉੱਤੇ ਜਿਹੜੀ ਕੇਂਦਰੀ ਟ੍ਰਿਬਿਊਨਲ ਦੀ ਟੀਮ ਅੱਜ ਪਹੁੰਚੀ ਹੈਗੀ ਆ, ਤਾਂ ਉਹ ਬੇਹੱਦ ਖਾਸ ਤਸਵੀਰ ਹੈਗੀ। ਹਾਲਾਂਕਿ ਕਿਸਾਨਾਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ ਕਿ ਅਸੀਂ ਇੱਥੇ ਕਿਸੇ ਤਰੀਕੇ ਦੀ ਨਹਿਰ ਨਹੀਂ ਬਣਨ ਦੇਵਾਂਗੇ, ਲੇਕਿਨ ਬੇਹੱਦ ਖਾਸ ਹੈਗਾ ਕਿ ਪੰਜਾਬ ਸਰਕਾਰ ਇਹਦੇ ਤੇ ਕੋਈ ਵੀ ਰਿਵਰਟ ਨਹੀਂ ਕਰ ਰਹੀ, ਕੋਈ ਵਿਰੋਧ ਨਹੀਂ ਕਰ ਰਹੀ, ਯਾਨੀ ਕਿ ਇਹ ਖਦਸ਼ਾ ਹੁਣ ਜਤਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਹਰਿਆਣੇ ਨੂੰ ਪਾਣੀ ਦੇਣ ਜਾ ਰਹੀ ਹੈ, ਕਿ ਪੰਜਾਬ ਸਰਕਾਰ ਸਪਸ਼ਟ ਮਾਈਂਡ ਬਣਾ ਚੁੱਕੀ ਹੈ, ਸਟੈਂਡ ਬਣਾ ਚੁੱਕੀ ਹੈ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਏਗਾ ਜਾਂ ਫਿਰ ਨਹਿਰ ਬਣਾਉਣ ਦੀ ਕਵਾਇਦ ਇਸ ਨੂੰ ਸ਼ੁਰੂਆਤ ਦੇ ਵਿੱਚ ਕਹਿ ਦਿੱਤਾ ਜਾਵੇ ਕਿ ਕਵਾਇਦ ਸ਼ੁਰੂ ਕਰ ਦਿੱਤੀ ਗਈ, ਕਿਉਂਕਿ ਮਾਮਲਾ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਚੱਲ ਰਿਹਾ। ਹਾਲਾਂਕਿ ਕੇਂਦਰ ਸਰਕਾਰ ਨੇ ਇਹਦੇ ਵਿੱਚੋਂ ਆਪਣੇ ਪੈਰ ਪਿੱਛੇ ਖਿੱਚ ਲਏ ਸੀਗੇ, ਲੇਕਿਨ ਟ੍ਰਿਬਿਊਨਲ ਜਿਹੜਾ ਹੈਗਾ ਇਸ ਤੇ ਪੂਰੀ ਨਿਗਰਾਨੀ ਰੱਖ ਰਿਹਾ ਸੀਗਾ। ਤਾਂ ਹਾਲ ਫਿਲਹਾਲ ਤਾਂ ਇਹ ਜ਼ਰੂਰ ਕਹਿ ਸਕਦੇ ਕਿ ਇਹ ਬੇਹੱਦ ਇੰਪੋਰਟੈਂਟ ਮੂਵ ਹੈਗੀ ਆ, ਜਿਹੜੀ ਕਿ ਪੰਜਾਬ ਦੀ ਰਾਜਨੀਤੀ ਦੇ ਲਿਹਾਜ਼ ਦੇ ਨਾਲ ਵੀ ਤੇ ਪਾਣੀਆਂ ਦੇ ਮੁੱਦਿਆਂ ਦੇ ਲਿਹਾਜ਼ ਦੇ ਨਾਲ ਵੀ ਬੇਹੱਦ ਖਾਸ ਹੈ। ਤਾਂ ਹਾਲ ਫਿਲਹਾਲ ਤਾਂ ਹੁਣ ਦੇਖਣਾ ਹੋਏਗਾ ਕਿ ਇਹਦੇ ਤੇ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਜਾਂ ਪੰਜਾਬ ਸਰਕਾਰ ਦਾ ਇਹਦੇ ਤੇ ਕੀ ਸਟੈਂਡ ਹੈਗਾ।
ਪਰ ਰਵਿੰਦਰ, ਕਿਉਂਕਿ ਪੰਜਾਬ ਸਰਕਾਰ ਦਾ ਸਟੈਂਡ ਬਹੁਤ ਇੰਪੋਰਟੈਂਟ ਹੈ।
ਤੁਸੀਂ ਸੁਣਿਆ ਜਿਵੇਂ ਕਿ ਪੰਜਾਬ
ਮੁੱਖ ਮੰਤਰੀ ਮਾਨ ਨੇ ਬੈਠਕ ਕੀਤੀ ਸੀ, ਤੁਸੀਂ ਵੀ ਵੇਖਿਆ ਹੋਵੇਗਾ ਕਿ ਬਹੁਤ ਸਾਰੀਆਂ ਬੈਠਕਾਂ ਹੋ ਚੁੱਕੀਆਂ ਨੇ, ਚਾਹੇ ਜਦੋਂ ਮਨੋਹਰ ਲਾਲ ਖੱਟਰ ਸਨ ਉਸ ਵਕਤ ਵੀ ਬੈਠਕਾਂ ਹੋਈਆਂ ਸੀ, ਨਾਇਬ ਸਿੰਘ ਸੈਣੀ ਦੀ ਮੌਜੂਦਗੀ ਦੇ ਵਿੱਚ ਬੈਠਕਾਂ ਹੋਈਆਂ। ਮੁੱਖ ਮੰਤਰੀ ਦਾ ਕਲੀਅਰ ਸਟੈਂਡ ਰਿਹਾ ਕਿ ਪਾਣੀ ਨਹੀਂ ਦਿੱਤਾ ਜਾ ਸਕਦਾ, ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੇ ਕੋਲ ਪਾਣੀ ਹੈ ਹੀ ਨਹੀਂ। SYL ਦਾ ਜ਼ਿਕਰ ਕੀਤਾ ਉਹਨਾਂ ਨੇ, YSL ਦਾ ਜ਼ਿਕਰ ਕਰ ਦਿੱਤਾ, ਪਰ ਉਦੋਂ ਜਦੋਂ ਬੈਠਕ ਹੋਈ ਮੁੱਖ ਮੰਤਰੀ ਦੇ ਸੁਰ ਬੜੇ ਨਰਮ ਸਨ। ਮੁੱਖ ਮੰਤਰੀ ਨੇ ਜ਼ਿਕਰ ਭਾਈ ਕਨ੍ਹਈਆ ਜੀ ਦਾ ਕਰ ਦਿੱਤਾ, ਕਿਹਾ ਕਿ ਦੁਸ਼ਮਣ ਨੂੰ ਵੀ ਪਾਣੀ ਪੰਜਾਬ ਦਿੰਦਾ ਹੈ, ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਿਸ ਹਾਂ। ਮੁੱਖ ਮੰਤਰੀ ਦੇ ਨਰਮ ਸੁਰ ਦੀ ਇਹ ਪ੍ਰਤੀਕਿਰਿਆ ਰਿਐਕਸ਼ਨ ਦੇ ਤੌਰ ਦੇ ਉੱਤੇ ਅਸੀਂ ਇਹਨੂੰ ਵੇਖੀਏ ਕਿ ਕੇਂਦਰੀ ਟ੍ਰਿਬਿਊਨਲ ਅੱਜ ਪੰਜਾਬ ਪਹੁੰਚ ਗਿਆ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਬੋਲਿਆ, ਕਿਸਾਨ ਬੋਲੇ ਨੇ।
ਬਿਲਕੁਲ, ਦੇਖੋ, ਇਹ ਜ਼ਾਹਿਰ ਤੌਰ ਤੇ ਸਰਕਾਰ ਦਾ ਸਟੈਂਡ ਤਾਂ ਇੱਥੋਂ ਸਪਸ਼ਟ ਲੱਗ ਹੀ ਰਿਹਾ। ਇਹ ਦੇਖਿਆ ਜਾ ਰਿਹਾ ਕਿ ਸਰਕਾਰ ਨੇ ਕਿਸੇ ਤਰੀਕੇ ਦਾ ਰਿਵਰਟ ਬੈਕ ਨਹੀਂ ਕੀਤਾ, ਬਲਕਿ ਪੁਲਿਸ ਦਾ ਇੰਤਜ਼ਾਮ, ਪ੍ਰਸ਼ਾਸਨ ਦਾ ਇੰਤਜ਼ਾਮ ਕੀਤਾ ਤਾਂ ਕਿ ਟ੍ਰਿਬਿਊਨਲ ਦੇ ਤਮਾਮ ਜੋ ਮੈਂਬਰ ਹੈਗੇ ਨੇ ਉਹ ਆ ਕੇ ਸਥਿਤੀ ਨੂੰ ਦੇਖੇ। ਮਾਮਲਾ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ 4.5 ਦਹਾਕਿਆਂ ਤੋਂ ਚੱਲ ਰਿਹਾ, ਲੇਕਿਨ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਇਹ ਨਹੀਂ ਕਿਹਾ ਕਿ ਅਸੀਂ ਪਾਣੀ ਦੇਵਾਂਗੇ। ਇਹੀ ਕਹਿੰਦੇ ਰਹੇ ਨੇ ਕਿ ਅੱਜ ਤੱਕ ਪਾਣੀ ਸਾਡੇ ਕੋਲ ਨਹੀਂ ਹੈਗਾ, ਨਾ ਹੀ ਅਸੀਂ ਪਾਣੀ ਦੇ ਸਕਦੇ ਹਾਂ ਤੇ ਨਾ ਹੀ ਅਸੀਂ ਨਹਿਰ ਬਣਾਉਣ ਦੇਵਾਂਗੇ। ਲੇਕਿਨ ਮੁੱਖ ਮੰਤਰੀ ਪੰਜਾਬ ਜਿਹੜੇ ਮੌਜੂਦਾ ਹੈਗੇ ਨੇ, ਉਹਨਾਂ ਵੱਲੋਂ ਇਹ ਜ਼ਰੂਰ ਸਾਈਨ ਦੇ ਦਿੱਤੇ ਗਏ ਕਿ ਅਸੀਂ ਕਨ੍ਹਈਆ ਜੀ ਦੇ ਵਾਰਸ ਹੈਗੇ ਹਾਂ, ਤਾਂ ਅਸੀਂ ਤਾਂ ਵਿਰੋਧੀਆਂ ਨੂੰ ਵੀ, ਅਸੀਂ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦੇ ਹਾਂ। ਤਾਂ ਇਹਦਾ ਮਤਲਬ ਇਹ ਵਿਰੋਧੀ ਪਾਰਟੀਆਂ ਵੱਲੋਂ ਪੰਜਾਬ ਦੇ ਵਿੱਚ ਲਿਆ ਗਿਆ ਕਿ ਮੁੱਖ ਮੰਤਰੀ ਪਾਣੀ ਦੇਣ ਜਾ ਰਿਹਾ ਤੇ ਇਹ ਅਸੀਂ ਨਹੀਂ ਹੋਣ ਦੇਵਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਮਸਲੇ ਨੂੰ ਚੱਕਿਆ ਸੀਗਾ, ਇੱਕ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਨਹੀਂ ਜਾਣ ਦੇਵਾਂਗੇ। ਲੇਕਿਨ ਇਹ ਸਾਈਨ ਜੋ ਦਿਖ ਰਹੇ ਨੇ ਪੰਜਾਬ ਦੇ ਵਿੱਚ, ਇਹ ਬੇਹੱਦ ਖਾਸ ਨੇ। ਇਹਦੇ ਤੇ ਹੁਣ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਨੇ, ਕਿਉਂਕਿ ਲਗਾਤਾਰ ਸਟੈਂਡ ਤਾਂ ਸਾਰੀਆਂ ਪਾਰਟੀਆਂ ਵੱਲੋਂ ਇਹ ਲਿਆ ਹੀ ਜਾਂਦਾ ਰਿਹਾ ਹੁਣ ਤੱਕ ਕਿ ਅਸੀਂ ਪਾਣੀ ਨਹੀਂ ਦਿੰਦੇ, ਲੇਕਿਨ ਹੁਣ ਜੋ ਕਵਾਇਤਾਂ ਸ਼ੁਰੂ ਕੀਤੀਆਂ ਗਈਆਂ ਨੇ ਉਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਲਈ ਚਿੰਤਾਜਨਕ ਵਿਸ਼ਾ ਵੀ ਹੈਗਾ।
ਰਵਿੰਦਰ, ਇਹ ਵੀ ਸਮਝਣਾ ਚਾਹਾਂਗੇ ਜਿਹੜੇ ਦਰਸ਼ਕ ਸਾਨੂੰ ਵੇਖ ਪਾ ਰਹੇ ਨੇ, ਕੇਂਦਰੀ ਟ੍ਰਿਬਿਊਨਲ ਦੀ ਟੀਮ ਪੰਜਾਬ ਆਈ ਹੈ, ਟ੍ਰਿਬਿਊਨਲ ਦੇ ਪੰਜਾਬ ਆਉਣ ਦਾ ਮਕਸਦ ਕੀ ਸੀ? ਕੀ ਅਸੈਸਮੈਂਟ ਕਰਨੀ ਸੀ ਕਿ ਕਿੰਨਾ ਪਾਣੀ ਹੈ, ਕਿਵੇਂ ਪਾਣੀ ਜਿਹੜਾ ਉਹ ਡਾਇਵਰਟ ਕੀਤਾ ਜਾ ਸਕਦਾ ਹੈ, ਕਿੱਥੋਂ ਪਾਣੀ ਆਏਗਾ, ਕੀ ਕੁਝ ਅੱਜ ਦੇ ਵਿਜ਼ਿਟ ਦੀ ਜਿਹੜੀ ਮਕਸਦ ਸੀ?
ਬਿਲਕੁਲ, ਦੇਖੋ, ਇਹ ਸਪਸ਼ਟ ਹੀ ਹੈਗਾ ਕਿ ਜਿਹੜਾ ਇਹ ਮਸਲਾ ਬੇਹੱਦ ਜ਼ਿਆਦਾ ਗੰਭੀਰ ਹੈਗਾ। ਇਸ ਮਸਲੇ ਦੇ ਉੱਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਸਿਆਸਤ ਸਰਗਰਮੀ ਵੀ ਹੋਵੇ, ਲੇਕਿਨ ਜੋ ਅੱਜ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਕੇਂਦਰੀ ਟ੍ਰਿਬਿਊਨਲ ਜੋ ਆਇਆ, ਜੋ ਅੱਜ ਉਹਨਾਂ ਨੇ ਮੌਕਾ ਵੇਖਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹਨਾਂ ਦਾ ਵਿਰੋਧ ਹੋਇਆ, ਕਿਸਾਨਾਂ ਨੇ ਮੌਕੇ ਤੇ ਜਾਣ ਨਹੀਂ ਦਿੱਤਾ, ਲੇਕਿਨ ਇਹ ਜ਼ਰੂਰ ਹੈਗਾ ਕਿ ਕਵਾਇਦ ਸ਼ੁਰੂ ਹੋ ਚੁੱਕੀ ਆ, ਯਾਨੀ ਕਿ ਨਹਿਰ ਬਣਾਉਣ ਦੀ ਤਿਆਰੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਮੌਕਾ ਤਾਂ ਹੀ ਵੇਖਿਆ ਜਾਂਦਾ ਕਿ ਅਸੀਂ ਕਿਸ ਤਰੀਕੇ ਨਾਲ ਇੱਥੋਂ ਨਹਿਰ ਕੱਢ ਸਕਦੇ ਹਾਂ ਤੇ ਪਾਣੀ ਕਿਸ ਤਰੀਕੇ ਨਾਲ ਅੱਗੇ ਜਾਏਗਾ। ਤਾਂ ਇਹਦੇ ਤੇ ਹੁਣ aam aadmi party ਦੀ ਚੁੱਪੀ, ਪੰਜਾਬ ਸਰਕਾਰ ਦੀ ਚੁੱਪੀ ਆਪਣੇ ਆਪ ਦੇ ਵਿੱਚ ਇਹ ਸਪਸ਼ਟ ਕਰਦੀ ਹੈ ਕਿ ਸਰਕਾਰ ਦਾ ਕਿਤੇ ਨਾ ਕਿਤੇ ਕੰਸੈਂਟ ਜ਼ਰੂਰ ਇਹਦੇ 'ਚ ਲੱਗ ਰਿਹਾ ਕਿ ਜੋ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਜਾ ਰਿਹਾ ਤੇ ਪ੍ਰਸ਼ਾਸਨ, ਪੁਲਿਸ ਦਾ ਇੰਤਜ਼ਾਮ ਕੀਤਾ ਜਾ ਰਿਹਾ ਕਿ ਤਾਂ ਕਿ ਸੌਖੇ ਤਰੀਕੇ ਦੇ ਨਾਲ ਕੇਂਦਰੀ ਟ੍ਰਿਬਿਊਨਲ ਦੀ ਜਿਹੜੀ ਟੀਮ ਹੈ ਉਹ ਮੌਕੇ ਨੂੰ ਦੇਖ ਸਕੇ ਤੇ ਨਹਿਰ ਬਣਾਉਣ ਦੀ ਕਵਾਇਦ ਨੂੰ ਸ਼ੁਰੂ ਕਰ ਸਕੇ।
ਜੀ ਜੀ ਰਵਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਕੇਂਦਰੀ ਟ੍ਰਿਬਿਊਨਲ ਦੀ ਟੀਮ ਪੰਜਾਬ ਆਈ ਤਾਂ ਸਹੀ, Kiratpur Sahib ਵਿਖੇ ਕੇਂਦਰੀ ਟ੍ਰਿਬਿਊਨਲ ਦੀ ਟੀਮ ਪਹੁੰਚੀ, ਪਰ ਇੱਥੇ ਕਿਸਾਨਾਂ ਨੇ ਟੀਮ ਦਾ ਵਿਰੋਧ ਕੀਤਾ, ਜਿਸ ਤੋਂ ਬਾਅਦ ਟੀਮ ਨੂੰ ਵਾਪਸ ਪਰਤਣਾ ਪਿਆ। ਪਰ ਇਸ ਸਭ ਦੇ ਦਰਮਿਆਨ ਸਵਾਲ ਪੰਜਾਬ ਸਰਕਾਰ ਦੇ ਸਟੈਂਡ ਨੂੰ ਲੈ ਕੇ ਖੜੇ ਹੋ ਰਹੇ ਨੇ ਕਿ ਆਖਿਰ ਸਰਕਾਰ ਦਾ ਕੀ ਸਟੈਂਡ ਹੈ। ਇਹ ਤਾਂ ਹੋ ਨਹੀਂ ਸਕਦਾ ਕਿ ਪੰਜਾਬ ਸਰਕਾਰ ਨੂੰ ਇਸ ਬਾਰੇ ਜਾਣਕਾਰੀ ਨਾ ਹੋਵੇ, ਕਿਉਂਕਿ ਜਦੋਂ ਪੁਲਿਸ ਤਾਇਨਾਤ ਹੋਵੇ, ਜਾਣਕਾਰੀ ਪੁਲਿਸ ਦੇ ਅਧਿਕਾਰੀ ਦੇ ਰਹੇ ਹੋਣ, ਤਾਂ ਅਜਿਹੇ 'ਚ ਸਰਕਾਰ ਤਾਂ ਇਹ ਕਹਿ ਨਹੀਂ ਸਕਦੀ ਕਿ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਜਾਂ ਅਸੀਂ ਕੀ ਕੁਝ ਇਸ ਨੂੰ ਲੈ ਕੇ ਕੀ ਐਕਸ਼ਨ ਲੈਣਾ ਸੀ। ਪ੍ਰਤੀਕਿਰਿਆ ਸਰਕਾਰ ਦੇ ਨੁਮਾਇੰਦਿਆਂ ਦੀ ਝੱਟ ਆ ਜਾਂਦੀ ਹੈ ਜਦੋਂ ਕਿਸੇ ਤਰੀਕੇ ਦੇ ਨਾਲ ਅਜਿਹਾ SYL ਦਾ ਮਸਲਾ ਖੜਾ ਹੋ ਜਾਏ। ਪਰ ਜਦੋਂ ਮੁੱਖ ਮੰਤਰੀ ਇਹ ਗੱਲ ਆਖ ਦੇਣ ਕਿ ਅਸੀਂ ਭਾਈ ਕਨ੍ਹਈਆ ਦੇ ਵਾਰਿਸ ਹਾਂ, ਅਸੀਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਹੈ, ਤਾਂ ਹਰਿਆਣਾ ਤਾਂ ਸਾਡਾ ਭਰਾ ਹੈ। ਇੰਡਸ ਟ੍ਰੀਟੀ ਦਾ ਜ਼ਿਕਰ ਪੰਜਾਬ ਦੇ ਮੁੱਖ ਮੰਤਰੀ ਨੇ ਬੈਠਕ ਤੋਂ ਬਾਅਦ ਕੀਤਾ ਸੀ, ਤਾਂ ਉਸ ਤੋਂ ਬਾਅਦ ਕੇਂਦਰੀ ਟ੍ਰਿਬਿਊਨਲ ਦੇ ਇਸ ਟੀਮ ਦਾ ਪੰਜਾਬ ਦੇ ਵਿੱਚ ਦੌਰਾ ਕਰਨਾ ਕਿ ਨਹਿਰ ਨੂੰ ਬਣਾਉਣ ਦੀ ਕਵਾਇਦ ਸ਼ੁਰੂ ਕਰਨ ਵੱਲ ਇਹ ਇਸ਼ਾਰਾ ਕਰ ਰਹੀ ਹੈ ਕਿ ਪਾਣੀ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਬਹੁਤ ਵੱਡੇ ਸਵਾਲ ਪੰਜਾਬ ਦੇ ਪਾਣੀ ਦੇ ਨਾਲ ਜੁੜੇ ਹੋਏ ਖੜੇ ਹੋ ਰਹੇ ਨੇ।